ਜ਼ਿਕਰ ਕਰਾਂਗੇ Congress ਦਾ ਔਰ ਜ਼ਿਕਰ ਬਾਰਡਰ ਇਲਾਕੇ ਦਾ ਵੀ, ਜਿੱਥੇ ਮੁੱਖ ਮੰਤਰੀ ਦਾਅਵਾ ਕਰ ਰਹੇ ਨੇ ਕਿ ਇਹ ਚਾਲੀ ਪੰਜਾਹ ਪਿੰਡਾਂ ਦੇ ਲਈ ਸੌਗਾਤ ਹੈ। ਮੈਂ ਸ਼ੁਰੂਆਤ ਕਰਨ ਜਾ ਰਿਹਾ, ਸਭ ਤੋਂ ਪਹਿਲਾਂ ਗੱਲ ਕਰਦਾ ਐਮਪੀ ਡਾਕਟਰ ਧਰਮਵੀਰ ਗਾਂਧੀ ਦੀ। Congress ਦੇ ਵੱਡੇ ਇਸ ਸਮੇਂ ਚਿਹਰੇ ਨੇ, ਪਟਿਆਲਾ ਤੋਂ ਮੈਂਬਰ ਪਾਰਲੀਮੈਂਟ ਨੇ, ਨਿਰਾਸ਼ ਨੇ, ਉਦਾਸ ਨੇ, ਸਵਾਲ ਚੁੱਕ ਰਹੇ ਨੇ ਆਪਣੀ ਪਾਰਟੀ ਦੀ ਪੰਜਾਬ ਇਕਾਈ ਦੇ ਉੱਤੇ। ਪੰਜਾਬ Congress ਦੇ ਵਿਵਾਦ ਤੋਂ ਐਮਪੀ ਡਾਕਟਰ ਧਰਮਵੀਰ ਗਾਂਧੀ ਨਿਰਾਸ਼ ਨੇ, ਇਸ ਖਬਰ ਦੇ ਨਾਲ ਹੀ ਮੈਂ ਆਗਾਜ਼ ਕਰਨ ਜਾ ਰਿਹਾ। ਪੰਜਾਬ Congress ਦੇ ਵਿਵਾਦ ਤੋਂ ਨਾਖੁਸ਼ ਤੇ ਉਦਾਸ ਹਾਂ, ਪੰਜਾਬ Congress ਸਿਆਸਤ ਨੂੰ ਲੈ ਕੇ ਗੰਭੀਰ ਨਹੀਂ ਹੈ, ਇਹ ਵੀ ਡਾਕਟਰ ਗਾਂਧੀ ਕਹਿੰਦੇ ਹੋਏ ਨਜ਼ਰ ਆਏ। ਉਹਨਾਂ ਨੇ ਕਿਹਾ, ਧੜਿਆਂ 'ਚ ਵੰਡੀ Congress ਦਾ ਗੰਭੀਰ ਸਿਆਸਤ ਦੇ ਨਾਲ ਕੋਈ ਨਾਤਾ ਨਹੀਂ। Congress ਹਾਈਕਮਾਨ ਨੂੰ ਮਾਮਲੇ ਦਾ ਸਖਤ ਨੋਟਿਸ ਲੈਣਾ ਚਾਹੀਦਾ, ਹਾਈਕਮਾਨ ਕੋਈ ਸਖਤ ਐਕਸ਼ਨ ਲਵੇ ਪੰਜਾਬ ਦੇ ਵਿੱਚ। ਡਾਕਟਰ ਧਰਮਵੀਰ ਗਾਂਧੀ ਪਟਿਆਲਾ ਤੋਂ Congress ਦੇ ਮੈਂਬਰ ਪਾਰਲੀਮੈਂਟ ਨੇ, ਆਪਾਂ ਬਖੂਬੀ ਜਾਣਦੇ ਹਾਂ। ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੀ ਟਿਕਟ ਦੇ ਉੱਤੇ ਦੋ ਹਜ਼ਾਰ ਚੌਦਾਂ ਦੇ ਵਿੱਚ ਲੜੇ ਸੀ, ਜਿੱਤੇ ਸੀ ਤੇ ਦੋ ਹਜ਼ਾਰ ਚੌਵੀ ਦੇ ਵਿੱਚ Congress ਦੇ ਵਿੱਚ ਉਹਨਾਂ ਨੇ ਸ਼ਾਮਿਲ ਹੋਏ ਤੇ Congress ਤੋਂ ਟਿਕਟ ਲਈ ਔਰ ਉਸ ਤੋਂ ਬਾਅਦ ਡਾਕਟਰ ਧਰਮਵੀਰ ਗਾਂਧੀ ਮੌਜੂਦਾ ਸਮੇਂ ਦੇ ਵਿੱਚ ਮੈਂਬਰ ਪਾਰਲੀਮੈਂਟ ਨੇ Congress ਦੇ। ਖੈਰ, Congress ਦੇ ਕੋਲ ਜਿਹੜੀਆਂ ਸੀਟਾਂ ਨੇ ਉਹਨਾਂ ਦੇ ਵਿੱਚੋਂ ਇੱਕ ਡਾਕਟਰ ਧਰਮਵੀਰ ਗਾਂਧੀ ਐਮਪੀ ਨੇ, ਪਰ Congress ਨੂੰ ਲੈ ਕੇ, ਪੰਜਾਬ Congress ਨੂੰ, ਸਪੈਸੀਫਿਕ ਪੰਜਾਬ Congress ਨੂੰ ਲੈ ਕੇ ਉਹ ਨਾਰਾਜ਼ ਨੇ ਤੇ ਨਿਰਾਸ਼ ਨੇ। ਉਹਨਾਂ ਨੇ ਲਿਖਿਆ, ਉੱਪਰ ਵਾਲੀ ਲਾਈਨ ਪੜ੍ਹੋ ਤੁਸੀਂ ਬਸ, ਉਹਨਾਂ ਦੀ ਜਿਹੜੀ ਸੋਸ਼ਲ ਮੀਡੀਆ ਤੇ ਪਾਈ ਗਈ ਪੋਸਟ ਹੈ, ਸੋ ਅਨਹੈਪੀ, ਸੋ ਸੈਡ, ਕਿ ਮੈਂ ਮੈਂ ਬਹੁਤ ਨਾਖੁਸ਼ ਹਾਂ ਤੇ ਮੈਂ ਬਹੁਤ ਉਦਾਸ ਹਾਂ। ਬਸ ਇਸ ਲਾਈਨ ਦਾ ਮਤਲਬ ਇਹੀ ਹੈ ਕਿ ਨਿਰਾਸ਼ ਤੇ ਉਦਾਸ ਕਿਉਂ ਨੇ ਡਾਕਟਰ ਗਾਂਧੀ, ਕਿਉਂਕਿ ਉਹਨਾਂ ਨੂੰ ਲੱਗ ਰਿਹਾ ਕਿ ਜਿਹੜੀ ਪੰਜਾਬ Congress ਦੀ ਇਕਾਈ ਹੈ ਧੜਿਆਂ ਦੇ ਵਿੱਚ ਵੰਡੀ ਹੋਈ ਹੈ, ਇਹ ਸਿਆਸਤ ਨੂੰ ਲੈ ਕੇ ਗੰਭੀਰ ਨਹੀਂ। ਔਰ ਉਸ ਦੀ ਵਜ੍ਹਾ ਇਹ ਹੈ ਕਿ ਬਹੁਤ ਸਾਰੇ ਬਿਆਨ ਤੁਸੀਂ ਕਹੋ ਕਿ ਇਸ ਸਮੇਂ ਚਰਚਾ ਦੇ ਵਿੱਚ ਨੇ ਔਰ ਦੋ ਚਿਹਰੇ ਬਹੁਤ ਚਰਚਾ ਦੇ ਵਿੱਚ ਨੇ ਜਿਹੜੀ ਸਕਰੀਨ ਦੇ ਉੱਤੇ ਤੁਸੀਂ ਦੇਖ ਰਹੇ ਹੋ, ਚੰਨੀ, ਵੜਿੰਗ।
ਜਿਹੜੀ Congress ਦੀ ਅੰਦਰੂਨੀ ਧੜੇਬੰਦੀ ਹੈਗੀ ਹੈ, ਜਿਹੜੀ ਕਿ ਜੱਗ ਜ਼ਾਹਰ ਰੋਜ਼ ਹੁੰਦੀ, ਆਪਣੇ ਆਪ ਹੁੰਦੀ ਹੈਗੀ ਹੈ, ਉਹਦੇ 'ਚ ਜੋ ਸਮਝਦਾਰੀ ਦਿਖਾਣੀ ਚਾਹੀਦੀ ਹੈ Congress ਦੀ ਸਮੁੱਚੀ ਲੀਡਰਸ਼ਿਪ ਨੂੰ, ਉਹ ਸਮਝ ਸਮਝਦਾਰੀ ਤੋਂ ਕਿਤੇ ਊਣੀ ਹੈਗੀ ਹੈ। ਜਿਹੜੀ ਡੈਪਥ ਪੋਲਿਟਿਕਸ ਹੁੰਦੀ ਹੈਗੀ, ਜਿਹੜੀ ਗੱਲਾਂ ਪਾਰਟੀ ਦੇ ਅੰਦਰ ਬੈਠ ਕੇ ਤੈਅ ਕਰਨ ਵਾਲੀਆਂ ਹੁੰਦੀਆਂ ਜਾਂ ਪਾਰਟੀ ਦੇ ਪਾਲਿਸੀ ਮੈਟਰ ਹੁੰਦੇ ਹੈਗੇ ਆ, ਉਹ ਪਾਰਟੀ ਦੇ ਬੜੇ ਅੰਦਰੂਨ ਅੰਦਰੂਨੀ ਸਰਕਲ 'ਚ ਉਹ ਲਏ ਜਾਂਦੇ ਹੈਗੇ ਆ। ਉੱਥੇ ਚਾਹੇ ਚਰਚਾ ਜਿੰਨੀ ਮਰਜ਼ੀ ਬੇਕਿਰਕ ਕਿਉਂ ਨਾ ਹੋਵੇ, ਕਿੰਨੀ ਮਰਜ਼ੀ ਸਖਤ ਚਰਚਾ ਕਰ ਲਓ, ਪਰ ਬਾਹਰ ਆ ਕੇ ਮਤਲਬ ਕਿਸੇ ਵੀ ਧਿਰ ਵੱਲੋਂ ਇਹ ਕਹਿਣਾ ਕਿ ਵੀ ਮਤਲਬ ਇਹ ਜਿਹੜੇ ਬਿਆਨਬਾਜ਼ੀ ਕਰਨੀ ਹੈਗੀ ਹੈ, ਇਹ Congress ਦੀ ਜਿਹੜੀ ਊਣਾਪਣ ਹੈਗਾ, Congress ਊਣੀ ਹੈਗੀ ਹੈ। ਪਰ ਘੱਟੋ ਘੱਟ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਉੱਪਰ ਉੱਭਰ ਕੇ ਆ ਰਹੀ ਹੈਗੀ ਹੈ, ਜੋ ਅਖਬਾਰਾਂ ਦਾ ਸ਼ਿੰਗਾਰ ਬਣ ਰਹੀ ਹੈ, ਜੋ ਲੋਕਾਂ ਨੂੰ ਭੰਬਲ ਭੂਸੇ 'ਚ ਪਾਇਆ ਜਾ ਰਿਹਾ ਪੰਜਾਬ ਦੇ ਲੋਕਾਂ ਨੂੰ, ਜੋ ਕਿ ਬੇਯਕੀਨੀ ਵਾਲੀ ਹਾਲਤ Congress ਬਾਰੇ ਪੈਦਾ ਹੋ ਰਹੀ ਹੈ, ਉਹ ਬੜੀ ਖਤਰਨਾਕ ਹੈਗੀ ਹੈ। ਔਰ ਉਹ ਜਿਹੜੇ ਆਉਣ ਵਾਲੀ ਇਲੈਕਸ਼ਨਾਂ ਹੈਗੀਆਂ ਉਹ ਤੋਂ ਇੱਕ ਸਾਲ ਪਹਿਲਾਂ ਜਿਹੜੀ ਇਸ ਤਰ੍ਹਾਂ ਦੀ ਮਤਲਬ ਚਰਚਾ ਹੈਗੀ ਹੈ, ਜਨਤਾ ਸ਼ੁਰੂ ਹੋ ਜਾਣੀ ਜਾਂ Congress ਦੀ ਜਿਹੜੀ ਇੱਕ ਮਤਲਬ ਸਤਹੀ ਜਾਂ ਇੱਕ ਐ ਕਹਿ ਲਓ ਕਿ ਬਿਆਨਬਾਜ਼ੀ ਹੈ, ਉਹ ਉਹ ਬਹੁਤ ਘਾਤਕ ਹੈਗੀ ਹੈ ਜੀ। ਹਾਈ ਕਮਾਂਡ ਨੂੰ ਡਿਸੀਸਿਵਲੀ, ਫੈਸਲਾ ਕੁਨ ਤਰੀਕੇ ਨਾਲ ਔਰ ਜਲਦੀ ਐਕਸ਼ਨ ਲੈਣਾ ਚਾਹੀਦਾ। ਐਕਸ਼ਨ ਮਤਲਬ ਫੈਸਲਾ ਕਰ ਦੇਣਾ ਚਾਹੀਦਾ ਕਿ ਫਲਾਨਾ ਪ੍ਰਧਾਨ ਹੈਗਾ, ਫਲਾਨਾ ਪ੍ਰਧਾਨ ਨਹੀਂ ਹੈਗਾ, ਜਾਂ ਜਿਹਨੂੰ ਵੀ ਛਾਂਗਣਾ ਛਾਂਗ ਦੇਣ, ਜਿਹਨੂੰ ਬਾੜਨਾ ਬਾੜ ਲੈਣ। ਇਹ Congress ਦਾ ਪ੍ਰੈਰੋਗੇਟਿਵ ਹੈ, Congress ਦਾ ਦਿੱਲੀ ਦਿੱਲੀ ਹਾਈ ਕਮਾਂਡ ਨੂੰ ਸਰਗਰਮ ਹੋ ਕੇ ਇਸ ਇਸ ਤੋਂ ਪਹਿਲਾਂ ਕਿ ਹੋਰ ਨੁਕਸਾਨ ਹੋਵੇ, Congress ਨੂੰ ਕੰਮ ਕਰਨਾ ਚਾਹੀਦਾ ਆਪਣਾ।
Raja Warring ਨੂੰ ਇੱਕ ਸਾਲ ਰਹਿ ਗਿਆ ਇਲੈਕਸ਼ਨ।
ਦੇਖੋ ਜੀ, ਮੇਰਾ ਮੇਰਾ ਆਪਣਾ ਨਿੱਜੀ ਵਿਚਾਰ ਹੈਗਾ, ਬਾਕੀ ਪਾਰਟੀ ਹਾਈ ਕਮਾਂਡ ਸੁਪਰੀਮ ਹੈ, ਉਹਨਾਂ ਫੈਸਲਾ ਜੋ ਕਰਨਾ ਆਪਣੀ ਸਮਝਦਾਰੀ ਮੁਤਾਬਕ ਕਰਨਾ। ਮੇਰਾ ਖਿਆਲ ਹੈ ਕਿ ਇਲੈਕਸ਼ਨ ਬਾਉਂਡ ਈਅਰ ਵਿੱਚ, ਜਿਸ ਸਾਲ ਹੀ ਰਹਿ ਗਿਆ ਇਲੈਕਸ਼ਨਾਂ ਨੂੰ ਜਾਂ ਸਾਲ ਤੋਂ ਵੀ ਘੱਟ ਸਮਾਂ ਰਹਿ ਗਿਆ ਨੋਟੀਫਿਕੇਸ਼ਨ ਹੋਣ ਨੂੰ, ਤੇ ਉਸ ਸਾਲ ਵਿੱਚ ਇਹ ਜਿਹੜੀ ਯੂਥ Congress ਦੇ ਇਲੈਕਸ਼ਨ ਦਾ ਜਿਹੜਾ ਵਿੱਢਣ ਵਿੱਢਣ ਲੱਗੇ ਹੈਗੇ ਆ, ਇਹ ਪਹਿਲਾਂ ਹੀ Congress 'ਚ ਕਾਫੀ ਗੁੱਟਬੰਦੀ ਹੈਗੀ, ਪਹਿਲਾਂ ਹੀ Congress ਕਾਫੀ ਝਮੇਲੇ ਹੈਗੇ ਆ, ਉਹਨਾਂ ਝਮੇਲਿਆਂ ਨੂੰ ਹੋਰ ਵਧਾਉਣ ਦਾ ਇੱਕ ਸੰਦ ਨਾ ਬਣ ਜਾਵੇ, ਬਾਇਸ ਨਾ ਬਣ ਜਾਵੇ। ਇਸ ਕਰਕੇ ਯੂਥ Congress ਦੇ ਇਲੈਕਸ਼ਨ ਨੂੰ ਮੇਰੇ ਮੁਤਾਬਕ ਘੱਟੋ ਘੱਟ ਸਾਲ ਡੇਢ ਸਾਲ ਵਾਸਤੇ ਟਾਲ ਦੇਣਾ ਚਾਹੀਦਾ ਜੀ।
ਗੁੱਟਬੰਦੀ ਮੰਨਦੇ ਜੀ?
ਤਾਂ ਡਾਕਟਰ ਡਾਕਟਰ ਧਰਮਵੀਰ ਗਾਂਧੀ ਦੇ ਬਿਆਨ ਦੇ ਨਾਲ ਇੱਕ ਚੀਜ਼ ਤਾਂ ਕਲੀਅਰ ਹੋ ਰਹੀ ਹੈ ਕਿ Congress ਦੇ ਅੰਦਰ ਆਲ is well ਨਹੀਂ ਹੈ ਔਰ ਇਸ ਤਰੀਕੇ ਨਾਲ ਧੜੇਬੰਦੀ ਦੀ ਉਹ ਗੱਲ ਖੁਦ ਕਹਿ ਰਹੇ ਨੇ, ਯਾਨੀ ਕਿ ਇਸ ਦਾ ਅਸਰ ਆਉਣ ਵਾਲੇ ਦਿਨਾਂ ਦੇ ਵਿੱਚ ਨਜ਼ਰ ਆ ਸਕਦਾ ਹੈ। ਰਾਹੁਲ ਗਾਂਧੀ ਜਿਹੜੀ ਮੀਟਿੰਗ ਕਰਨ ਜਾ ਰਹੇ ਹਨ ਉਸ ਦੇ ਵਿੱਚ ਕੀ ਹੋਏਗਾ, ਸਭ ਦੀਆਂ ਨਜ਼ਰਾਂ ਨੇ। ਪਰ ਇਸ ਸਭ ਦੇ ਵਿਚਾਲੇ Congress ਦੇ ਵਿੱਚ ਇਸ ਸਮੇਂ ਵਿਵਾਦ ਕੀ ਹੈ? ਹਾਲਾਂਕਿ ਖੁੱਲ੍ਹ ਕੇ ਕਾਂਗਰਸੀ ਨਹੀਂ ਬੋਲ ਰਹੇ, ਪਰ ਜੋ ਇਸ ਸਮੇਂ ਕਿਆਸ ਲਗਾਏ ਜਾ ਰਹੇ ਨੇ ਕਿ Congress ਦੇ ਵਿੱਚ ਜੱਟ ਸਿੱਖ ਵਰਸਸ ਦਲਿਤ ਨੂੰ ਲੈ ਕੇ ਸਿਆਸੀ ਘਮਸਾਨ ਛਿੜਿਆ ਹੋਇਆ ਹੈ। ਇਸ ਵਿਚਾਲੇ ਚਰਨਜੀਤ ਸਿੰਘ ਚੰਨੀ ਸਾਬਕਾ ਸੀਐਮ ਨੇ, ਉਹਨਾਂ ਦੀ ਸਫਾਈ ਵੀ ਆਈ। ਆਪਣੀ ਸਫਾਈ ਦੇ ਵਿੱਚ ਚਰਨਜੀਤ ਸਿੰਘ ਚੰਨੀ ਨੇ ਕਿਹਾ ਕਿ ਮੇਰੇ ਖਿਲਾਫ ਗੁੰਮਰਾਹਕੁਨ ਪ੍ਰਚਾਰ ਕੀਤਾ ਜਾ ਰਿਹਾ ਹੈ, ਮੈਂ ਕਿਸੇ ਵੀ ਜਾਤ ਜਾਂ ਧਰਮ ਦੇ ਖਿਲਾਫ ਕੋਈ ਗੱਲ ਨਹੀਂ ਕਹੀ।
ਦੇਖੋ, ਇਹ ਟੋਟਲ ਭੰਡੀ ਪ੍ਰਚਾਰ ਹੈ। ਕੋਈ ਐਸੀ ਗੱਲ ਨਹੀਂ ਹੈ, ਕਿਤੇ ਵੀ ਮੈਂ ਕਿਸੇ ਦੇ ਖਿਲਾਫ ਨਹੀਂ ਬੋਲਿਆ, ਨਾ ਹੀ ਮੈਂ ਬੋਲ ਸਕਦਾ, ਨਾ ਹੀ ਮੇਰੇ ਇਹ ਖੂਨ ਵਿੱਚ ਗੱਲ ਹੈ।
ਚੰਨੀ ਦੇ ਬਿਆਨ ਤੋਂ ਪਹਿਲਾਂ ਸੂਬਾ Congress ਪ੍ਰਧਾਨ ਦਾ ਬਿਆਨ ਵੀ ਆਇਆ ਸੀ, ਜਿਸ ਦੇ ਵਿੱਚ ਵੜਿੰਗ ਨੇ ਕਿਹਾ ਕਿ ਘਰ ਦੀ ਗੱਲ ਘਰ ਦੇ ਵਿੱਚ ਹੀ ਰਹੇ ਤਾਂ ਵਧੀਆ ਹੈ।
मैंने भी ये सुन रहा हूं इधर उधर से ये कहानियां वहानियां। चन्नी साहब ने क्या कहा क्या नहीं कहा, मैं इसके बारे में टिप्पा टिप्पणी नहीं करूंगा। ये इंटरनल अपने घर की बातें हैं, वो घर में रहें तो अच्छी बात है।
ਦਰਅਸਲ ਸਾਬਕਾ ਮੁੱਖ ਮੰਤਰੀ ਅਤੇ ਜਲੰਧਰ ਤੋਂ ਮੌਜੂਦਾ ਸਮੇਂ 'ਚ ਮੈਂਬਰ ਪਾਰਲੀਮੈਂਟ ਚਰਨਜੀਤ ਸਿੰਘ ਚੰਨੀ ਨੇ ਪਾਰਟੀ ਦੇ ਵਿੱਚ ਅਹੁਦਿਆਂ ਦੀ ਵੰਡ ਦੇ ਉੱਤੇ ਸਵਾਲ ਚੁੱਕੇ ਸਨ ਔਰ ਜਾਣਕਾਰੀ ਮੁਤਾਬਕ ਉਹਨਾਂ ਨੇ ਕਿਹਾ ਕਿ Congress ਦੇ ਵਿੱਚ ਪਾਰਟੀ ਦਾ ਸੂਬਾ ਪ੍ਰਧਾਨ, ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦਾ ਆਗੂ ਅਤੇ ਵਿਦਿਆਰਥੀ ਵਿੰਗ ਐਨਐਸਯੂਆਈ ਤਿੰਨਾਂ ਦੇ ਪ੍ਰਧਾਨ ਜੱਟ ਸਿੱਖ ਨੇ, ਦਲਿਤਾਂ ਨੂੰ ਕੋਈ ਅਹਿਮ ਅਹੁਦਾ ਨਹੀਂ ਦਿੱਤਾ ਗਿਆ। ਖੈਰ, ਇਹ ਵਿਵਾਦ ਤਾਂ ਵਾਧਾ ਹੋਇਆ ਨਜ਼ਰ ਆ ਰਿਹਾ ਹੈ, ਬਿਆਨਬਾਜ਼ੀ ਹੋ ਰਹੀ ਹੈ ਤੇ ਸਭ ਦੇ ਵਿਚਾਲੇ ਸਵਾਲ ਇਹ ਹੈ ਕਿ ਵਾਕਈ ਇਲੈਕਸ਼ਨ ਦੇ ਉੱਤੇ ਡੈਂਟ ਹੋ ਸਕਦਾ ਹੈ। ਹਾਲਾਂਕਿ ਦੂਜੇ ਪਾਸੇ Congress ਦੀ ਨਜ਼ਰ ਦੇ ਨਾਲ ਦੇਖਿਆ ਜਾਵੇ ਥੋੜਾ ਜਿਹਾ ਪੋਜ਼ਿਟਿਵ ਇਹ ਹੈ ਕਿ ਇੱਕ ਸਾਲ ਹੈ, ਯਾਨੀ ਕਿ ਜੋ ਅੱਜ ਡੈਮੇਜ ਹੋ ਰਿਹਾ ਹੈ Congress ਉਸ ਡੈਮੇਜ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਸਕਦੀ ਹੈ। ਟਾਈਮ ਹੈ ਅਜੇ ਇੱਕ ਸਾਲ ਦਾ, ਪਰ ਗੱਲ ਇਹ ਹੈ ਕਿ ਇਹ ਵਿਵਾਦ ਕੋਈ ਅੱਜ ਦਾ ਨਹੀਂ ਹੈ। ਜਿਹੜੀ ਧੜੇਬੰਦੀ ਵਾਲੀ ਗੱਲ ਹੈ ਤਾਂ ਤੁਸੀਂ ਕਹੋ ਕਿ ਕਈ ਸਾਲਾਂ ਤੋਂ ਜਾਂ ਦਹਾਕਿਆਂ ਤੋਂ Congress ਦੇ ਵਿੱਚ ਸੇਮ ਪਿਕਚਰ ਨਜ਼ਰ ਆਉਂਦੀ ਹੈ। ਅੱਗੇ ਵਧਦੇ ਅਗਲੀ ਖਬਰ ਦਾ ਰੁਖ ਕਰਦੇ ਹਾਂ ਤੇ ਗੱਲ ਮੋਗਾ ਦੀ। ਮੋਗਾ ਨਗਰ ਨਿਗਮ ਦੀ ਨਵਾਂ ਮੇਅਰ ਮਿਲ ਗਿਆ, ਨਾਮ ਹੈ ਪ੍ਰਵੀਨ ਕੁਮਾਰ ਸ਼ਰਮਾ, ਪਾਰਟੀ ਹੈ ਆਮ ਆਦਮੀ ਪਾਰਟੀ।
ਤੇ ਇਕੱਤੀ ਕੌਂਸਲਰਾਂ ਦੀ ਵੋਟਾਂ ਦੇ ਨਾਲ ਪ੍ਰਵੀਨ ਕੁਮਾਰ ਸ਼ਰਮਾ ਜਿਹੜੇ ਪ੍ਰਧਾਨ ਨਵੇਂ ਮੇਅਰ ਬਣ ਗਏ ਨੇ ਮੋਗਾ ਨਗਰ ਨਿਗਮ ਦੇ। ਇਕੱਤੀ ਕੌਂਸਲਰਾਂ ਨੇ ਪ੍ਰਵੀਨ ਕੁਮਾਰ ਦੇ ਹੱਕ ਦੇ ਵਿੱਚ VOTING ਕੀਤੀ। Congress ਤੇ ਅਕਾਲੀ ਕੌਂਸਲਰਸ ਦੇ ਵੱਲੋਂ ਵਾਕਆਊਟ ਕਰ ਦਿੱਤਾ ਗਿਆ। ਕਾਰਜਕਾਰੀ ਮੇਅਰ ਪ੍ਰਵੀਨ ਕੁਮਾਰ ਸ਼ਰਮਾ ਹੁਣ ਮੇਅਰ ਬਣ ਗਏ ਨੇ। ਨਵੰਬਰ ਤੋਂ ਖਾਲੀ ਸੀ ਮੋਗਾ ਮੇਅਰ ਦੀ ਕੁਰਸੀ ਔਰ ਆਮ ਆਦਮੀ ਪਾਰਟੀ ਨੇ ਮੇਅਰ ਬਲਜੀਤ ਸਿੰਘ ਚਾਨੀ ਨੂੰ ਪਾਰਟੀ ਤੋਂ ਬਾਹਰ ਕਰ ਦਿੱਤਾ ਸੀ। ਤਾਂ ਚਾਨੀ ਤੋਂ ਮੇਅਰ ਦੇ ਅਹੁਦੇ ਨੂੰ ਵਾਪਸ ਲੈ ਲਿਆ ਗਿਆ ਸੀ, ਅਸਤੀਫਾ ਲੈ ਲਿਆ ਗਿਆ ਸੀ। ਉਸ ਤੋਂ ਬਾਅਦ ਸੀਟ ਖਾਲੀ ਸੀ, ਮੇਅਰ ਤਾਂ ਕਿਸੇ ਨੇ ਬਣਨਾ ਸੀ, ਇੱਕ ਮਹੀਨਾ ਹੋ ਚੱਲਿਆ ਸੀ ਤੇ ਇਸ ਵਿਚਾਲੇ ਇਕੱਤੀ ਕੌਂਸਲਰ ਪ੍ਰਵੀਨ ਕੁਮਾਰ ਸ਼ਰਮਾ ਦੇ ਹੱਕ ਦੇ ਵਿੱਚ ਆਏ, ਵੋਟਾਂ ਪਈਆਂ ਤੇ ਮੇਅਰ ਵਾਲੀ ਕੁਰਸੀ ਸ਼ਰਮਾ ਜੀ ਦੀ। ਦੂਜੀ ਗੱਲ ਇਹ ਵੀ ਹੈ ਕਿ Congress ਤੇ akali dal ਨੇ ਇਸ ਮੀਟਿੰਗ ਜਾਂ VOTING ਤੋਂ ਵਾਕਆਊਟ ਕਰ ਦਿੱਤਾ।
ਇਹ ਜਿਹੜੀ ਮੋਹਰ ਲੱਗੀ ਹੈ ਜੀ, ਐਮਐਲਏ ਸਾਹਿਬ ਦੇ ਕੰਮਾਂ ਨੂੰ ਲੱਗੀ ਹੈ। ਜਿੰਨੇ ਵੀ ਇਹਨਾਂ ਨੇ ਸ਼ਹਿਰ ਦੇ ਵਿੱਚ ਚੰਗੇ ਚੰਗੇ ਕੰਮ ਕਰਾਏ ਆ, ਅਤੇ ਐਮਸੀ ਸਾਹਿਬ ਜਿਹੜੇ ਸਾਨੂੰ ਅੱਜ ਉਹਨਾਂ ਨੇ ਇਕੱਤੀ ਵੋਟਾਂ ਪਾਈਆਂ ਤੇ ਸਾਡੇ ਕੰਮ ਨੂੰ ਵੇਖ ਕੇ, ਸਰਕਾਰ ਦੇ ਕੰਮ ਨੂੰ ਵੇਖ ਕੇ ਸਾਡੀ ਗਿਣਤੀ ਵਧੀ ਹੈ, ਜੋ ਵੀ ਜ਼ਿਆਦਾ ਹੋਰ ਸਾਡੀ ਵਧੂਗੀ। ਤੇ ਸ਼ਹਿਰ ਦੇ ਵਿੱਚ ਕੋਈ ਵੀ ਇਹੋ ਜਿਹਾ ਕੰਮ ਨਹੀਂ ਹੋਊਗਾ ਜਿਹੜਾ ਨਾ ਹੋਊਗਾ, ਹਰੇਕ ਵਾਰਡ 'ਚ ਕੰਮ ਹੋਊਗਾ।
ਸਭ ਤੋਂ ਪਹਿਲਾਂ ਮੈਂ ਸਾਡੇ ਸਾਰੇ ਐਮਸੀ ਭਰਾਵਾਂ ਦਾ, ਭੈਣਾਂ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਕੀਤੇ ਹੋਏ ਕੰਮਾਂ ਤੇ ਮੋਹਰ ਲਗਾਈ ਹੈ। ਮੈਂ ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਮਾਨਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਪੰਜਾਬ ਪ੍ਰਭਾਰੀ ਮੇਰੇ ਵੱਡੇ ਭਰਾ ਸ਼੍ਰੀ ਮਨੀਸ਼ ਸਿਸੋਦੀਆ ਜੀ, ਅਮਨ ਅਰੋੜਾ ਜੀ, ਸਾਡੀ ਪਾਰਟੀ ਦੀ ਸਾਰੀ ਸੀਨੀਅਰ ਲੀਡਰਸ਼ਿਪ ਦਾ ਧੰਨਵਾਦ ਕਰਦੀ ਹਾਂ, ਕਿਉਂਕਿ ਉਹਨਾਂ ਨੇ ਮੋਗੇ ਦੇ ਕੰਮਾਂ ਦੇ ਲਈ ਕਦੇ ਇੱਕ ਮਿੰਟ ਵੀ ਕਿਸੇ ਕੰਮ ਦੇ ਲਈ ਡਿਲੇ ਨਹੀਂ ਕੀਤਾ ਹੈਗਾ ਔਰ ਅੱਜ ਉਹਨਾਂ ਦੀ ਬਦੌਲਤ ਸਾਡਾ ਪਰਿਵਾਰ ਦੇ ਵਿੱਚ ਵਾਧਾ ਹੋ ਰਿਹਾ ਹੈ। ਔਰ ਅੱਜ ਫਿਰ ਤੋਂ ਇੱਕ ਵਾਰ ਸਾਡੇ ਆਮ ਆਦਮੀ ਪਾਰਟੀ ਦੇ ਮੇਅਰ ਸ਼੍ਰੀ ਪ੍ਰਵੀਨ ਪਿੰਨਾ ਜੀ ਮੋਗੇ ਨਗਰ ਨਿਗਮ ਦੇ ਮੇਅਰ ਬਣੇ ਆ, ਕਿਉਂਕਿ ਆਪੋਜੀਸ਼ਨ ਵੱਲੋਂ ਮੇਅਰ ਪਦ ਖਾਲੀ ਹੋਣ ਤੋਂ ਬਾਅਦ ਇਹ ਸੀਨੀਅਰ ਡਿਪਟੀ ਮੇਅਰ ਸੀ, ਇਹਨਾਂ ਨੂੰ ਕਾਰਜਕਾਰੀ ਮੇਅਰ ਲਗਾਇਆ ਗਿਆ ਸੀਗਾ। ਹਾਈ ਕੋਰਟ ਦੇ ਹੁਕਮਾਂ ਦੇ ਅਨੁਸਾਰ ਆਪੋਜੀਸ਼ਨ ਨੇ ਜੋ ਅਪੀਲ ਕੀਤੀ ਸੀ, ਉਸ ਦੇ ਤਹਿਤ ਅਸੀਂ ਜਿਹੜੀ ਅੱਜ ਚੋਣ ਕਰਵਾਈ ਹੈ ਔਰ ਇੱਕ ਵਾਰ ਫਿਰ ਤੋਂ ਇਕੱਤੀ ਵੋਟਾਂ ਦੇ ਨਾਲ ਸਾਡੇ ਸ਼੍ਰੀ ਪ੍ਰਵੀਨ ਪਿੰਨਾ ਜੀ ਵਿਜੇਤਾ ਜਿਹੜੇ ਕਰਾਰ ਦਿੱਤੇ ਗਏ ਆ ਔਰ ਅੱਜ ਫਿਰ ਤੋਂ ਇੱਕ ਵਾਰ ਆਮ ਆਦਮੀ ਪਾਰਟੀ ਦਾ ਮੇਅਰ ਸਾਡੇ ਮੋਗਾ ਨਗਰ ਨਗਰ ਨਿਗਮ ਨੂੰ ਮਿਲਿਆ ਜੀ।
ਤਾਂ ਮੋਗਾ ਦੇ ਲੋਕਾਂ ਨੂੰ ਨਵਾਂ ਮੇਅਰ ਮਿਲ ਚੁੱਕਿਆ। ਇੱਕ ਮਹੀਨੇ ਕੁਰਸੀ ਖਾਲੀ ਰਹੀ ਸੀ ਤੇ ਹੁਣ ਪ੍ਰਵੀਨ ਕੁਮਾਰ ਸ਼ਰਮਾ ਦੇ ਹੱਥ ਦੇ ਵਿੱਚ ਕਮਾਨ ਹੋਏਗੀ ਕਿ ਮੋਗਾ ਨੂੰ ਕਿਵੇਂ ਵਿਕਾਸ ਦੀਆਂ ਰਾਹਾਂ ਦੇ ਉੱਤੇ ਅੱਗੇ ਲੈ ਕੇ ਜਾਂਦੇ ਨੇ। ਪਲੱਸ ਪੁਆਇੰਟ ਇੱਕ ਇਹ ਹੈ, ਮੇਅਰ ਆਮ ਆਦਮੀ ਪਾਰਟੀ ਦਾ, ਵਿਧਾਇਕ ਆਮ ਆਦਮੀ ਪਾਰਟੀ ਦਾ, ਮੌਜੂਦਾ ਸਮੇਂ 'ਚ ਸਰਕਾਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ। ਤਾਂ ਜਿਹੜੇ ਇੰਜਨਾਂ ਦਾ ਜ਼ਿਕਰ ਕੀਤਾ ਜਾਂਦਾ ਹੈ, ਮੋਗਾ ਦੇ ਲਿਹਾਜ਼ ਦੇ ਨਾਲ ਟ੍ਰਿਪਲ ਇੰਜਨ ਹੈ। ਦੇਖਣਾ ਹੋਏਗਾ ਕਿ ਕਿਵੇਂ ਵਿਕਾਸ ਰਫ਼ਤਾਰ ਫੜਦਾ ਹੈ। ਅਗਲੀ ਖਬਰ ਦਾ ਰੁਖ ਕਰਦੇ ਹਾਂ, ਗੱਲ ਬਿਕਰਮ ਮਜੀਠੀਆ ਦੀ। ਸੁਪਰੀਮ ਕੋਰਟ ਤੋਂ ਫਿਲਹਾਲ ਬਿਕਰਮ ਮਜੀਠੀਆ ਨੂੰ ਕੋਈ ਰਾਹਤ ਨਹੀਂ ਮਿਲੀ।
ਦਰਅਸਲ ਬਿਕਰਮ ਮਜੀਠੀਆ ਦੀ ਜ਼ਮਾਨਤ ਪਟੀਸ਼ਨ ਦੇ ਉੱਤੇ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਈ ਅਤੇ ਇਸ ਦੌਰਾਨ ਸੂਬਾ ਸਰਕਾਰ ਨੇ ਸੁਪਰੀਮ ਕੋਰਟ ਦੇ ਵਿੱਚ ਆਪਣਾ ਪੱਖ ਰੱਖਣ ਦੇ ਲਈ ਦੋ ਹਫ਼ਤੇ ਦਾ ਸਮਾਂ ਮੰਗਿਆ। ਸੂਬਾ ਸਰਕਾਰ ਦੀ ਇਸ ਮੰਗ ਨੂੰ ਮਨਜ਼ੂਰ ਕਰਦੇ ਹੋਏ ਕੋਰਟ ਨੇ ਸੁਣਵਾਈ ਦੀ ਅਗਲੀ ਤਰੀਕ ਦਿੱਤੀ ਹੈ ਅਤੇ ਹੁਣ ਮਾਮਲੇ 'ਚ ਅਗਲੀ ਸੁਣਵਾਈ ਦੋ ਫਰਵਰੀ ਨੂੰ ਹੋਵੇਗੀ। ਕਾਬਲੇ ਗੌਰ ਹੈ ਕਿ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਨੂੰ ਆਮਦਨ ਤੋਂ ਜ਼ਿਆਦਾ ਜਾਇਦਾਦ ਦੇ ਮਾਮਲੇ 'ਚ ਲੰਘੇ ਸਾਲ ਪੱਚੀ ਜੂਨ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਫਿਲਹਾਲ ਬਿਕਰਮ ਮਜੀਠੀਆ ਨਾਭਾ ਜੇਲ੍ਹ ਦੇ ਵਿੱਚ ਬੰਦ ਨੇ।